ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਭਾਈ ਹਸਪਤਲ ਮੈਂ ਪੰਕਜ ਕਰ ਕਰ ਰਹੇ ਸੀ ਐਮਪਲੈਂਸ ਡਿਪਾਰਟਮੈਂਟ ਦਾ ਕੌਣ ਸਾਹ ਬੋਲ ਰਿਹਾ ਹਾਂ ਇੱਥੋਂ ਜੀ ਸਰ ਕੋ ਹਸਪਤਲ ਬਠਿੰਡਾ ਹਾਂ ਜੀ ਸਭ ਹੁਕਮ ਹੋਰ ਤਾਂ ਠੀਕ ਹੋ ਜੀ ਚਿਪਾ ਵਾਲਾ ਜੀ ਦੀ ਬਹੁਤ ਵਾਲਾ ਜੀ ਦੀ ਕਿਰਪਾ ਚ ਬਾਲਾ ਜੀ ਦੀ ਕਿਰਪਾ ਤੁਹਾਡੇ ਕੋਲ ਤੇ ਹੈ ਵੀ ਮੰਗਲਵਾਰ ਦਾ ਦਿਨ ਤੁਸੀਂ ਇਹ ਵੀ ਦੇਖੋ ਫਿਰ ਬਾਬਾ ਜੀ ਦੀ ਕਿਰਪਾ ਹਾਂ ਜੀ ਠੀਕ ਹੈ ਭਾਈ ਤੁਹਾਡੇ ਬਾਰੇ ਸੁਣਿਆ ਸੀ ਮੁਕਸਰ 'ਚ ਬਹੁਤ ਨਾਮ ਹੈ ਸਰ ਤੁਹਾਡਾ ਐਮਬੂਲੈਂਸ ਦੇ ਵਿੱਚ ਨਹੀਂ ਜੀ ਨਾਮ ਆਪਣਾ ਕਾਹਦਾ ਹੈ ਸੇਵਾ ਕਰਦੇ ਆਗੇ ਤੇ ਭਈਏ ਤੇ ਭਈਏ ਹਾਂ ਜੀ ਸਰ ਮੇਰਾ ਨੰਬਰ ਸੇਵ ਕਰ ਲਓ ਸਰ ਕਿਸੇ ਵੀ ਤਰਾ ਦਾ ਕਾਰਡ ਆਇਸ਼ਮਾਨ ਠੀਕ ਹੈ ਸਰ ਤਰੀ ਵੀ ਗਾਰਾ ਸਾਰਾ ਕੁਝ ਚੱਲਦਾ ਆਪਣੇ ਆਪਣੇ ਹਸਪੀਟਲ ਚ ਹਾਂਜੀ ਹਾਂਜੀ ਕੋਈ ਐਕਸੀਡੈਂਟ ਹੋਏ ਤਾਂ ਆਮੀ ਚੱਲਦਾ ਐਕਸੀਡੈਂਟ ਤਾਂ ਮੈਂ ਕਹਿੰਨਾ ਭੱਜ ਕੇ ਲੈਨੇ ਟ੍ਰੋਮਾ ਕੇਸ ਦਾ ਆਪਾਂ ਜੀ ਅੱਛਾ ਕੀ ਕੀ ਨੰਬਰ ਜੀ ਪੰਕਜ ਮੇਰਾ ਨਾਮ ਹੈ ਨੰਬਰ ਸੇਵ ਕਰ ਲਓ ਐਂਟਰੀ ਆਪਾਂ ਕੈਸ਼ ਤੇ ਪੰਜ ਟੋਫੀਆਂ ਦਿੰਦੇ ਆ ਠੀਕ ਹੈ ਪੀਪੀਏ ਤੇ ਵੀ ਪੰਜ ਟੋਫੀਆਂ ਠੀਕ ਹੈ ਜੀ ਤੇ ਕੋਈ ਜੇ ਐਨ ਐਫ ਐਲ ਦਾ ਕਾਰਡ ਹੈ ਜਿਵੇਂ ਮੰਨ ਕੇ ਚਲੋ ਕੋਈ ਈ ਸੀ ਐਚ ਵਗੈਰਾ ਦੇਤੇ ਹਨ ਟੋਫੀਆਂ ਆਈ ਸ਼ਮਾਨ ਤੇ ਇੱਕ ਹੈ ਜੀ ਨਹੀਂ ਮੈਨੂੰ ਮੈਨੂੰ ਸਮਝ ਨਹੀਂ ਲੱਗੀ ਕਿਵੇਂ ਜੇ ਤੁਸੀਂ ਕੈਸ਼ ਪੈਸੇ ਦੇਵੋਗੇ ਹਾਂ ਜੀ ਤਾਂ 5000 ਜਿਵੇਂ ਨਾਂ ਤਾਂ ਭਰਾਵਾ ਜ਼ਿੰਦਗੀ ਜੇ ਕੰਮ ਕੀਤਾ ਹੈ ਪਾਸ ਫੇਰ ਮੇਰੀ ਇੱਕ ਗੱਲ ਹੋ ਗਈ ਇੱਕ ਛੋਟੀ ਜੀ ਬੇਨਤੀ ਛੋਟੀ ਜੀ ਬੇਨਤੀ ਛੋਟੀ ਪਹਿਲਾਂ ਤੁਸੀਂ ਸੁਣੋ ਪਹਿਲਾਂ ਤੁਸੀਂ ਸੁਣੋ ਤੁਸੀਂ ਬੋਲੋ ਤੁਸੀਂ ਬੋਲੋ ਮੁਕਤ ਸ਼ਹਿਗ ਦੇ ਵਿੱਚ 18 ਸਾਲ ਹੋ ਗਏ ਅੱਜ ਮਨੁੱਖਤਾ ਦੀ ਸੇਵਾ ਕਰਦਿਆਂ ਨੂੰ ਵਾਜੀ ਰੱਬ ਦੀ ਉਹ ਤੇ ਸੁਣੋ ਥੋੜੀ ਜੀ ਸੁਣੀ ਜਾਓ ਤੁ ਬਾ ਤੁਸੀਂ ਸੁਣਾਜੇ ਮੈਂ ਸੁਣੂਗਾ ਮੈਂ ਸੁਣੀ ਹਾਂ ਇੱਕ ਇੱਕ ਪਈ ਦਾ ਕਿਸੇ ਵੀ ਡਾਕਟਰ ਦਾ ਟਿੰਕੂ ਦਾਗੀ ਨਹੀਂ ਹੈ ਓਏ ਹੋਏ ਹੋਏ ਇੱਕ ਇੱਕ ਪਈ ਦਾ ਚੈਲੰਜ ਕਰਦਾ ਚੈਲੰਜ ਕੋਈ ਵੀ ਕੋਈ ਵੀ ਆ ਕੇ ਕਹੇ ਦੇਵੇ ਟਿੰਕੂ ਸਾਡੇ ਹਸਪੀਟਲ ਚੋਂ ਪੰਜ ਹੀ ਆਗਤੀਆ ਲੈ ਗਿਆ ਤੇ ਮੈਂ ਆ ਵੀ ਧੋਣ ਲਵਾ ਦੂਗਾ ਉਥੇ ਵਾ ਫਿਰ ਮੇਰੀ 34 ਸਾਲ ਦੀ ਉਮਰ ਹੈਗੀ ਸਾਰਾ ਹਾਂਜੀ ਪਹਿਲੀ ਵਾਰ ਕੋਈ ਅਜਿਆ ਬੰਦਾ ਮਿਲਿਆ ਜਿਹੜਾ ਐਂਬੂਲੈਂਸ ਆ ਲੈ ਗੱਲ ਕਰਿਆ ਮੇਕਰ ਫਿਆਂ ਨਹੀਂ ਲਿੱਤਾ ਲੱਗ ਇੱਕ ਰੁਪਈਆ ਕੋਈ ਕਹ ਦੇ ਹੂੰ ਬਠਿੰਡੇ ਸ਼ਹਿਰ ਦੇ ਵਿੱਚ ਆ ਗਿਆ ਦੀ ਧੋਣ ਲਵਾਉਂਗਾ ਕਹੇ ਵਾਹ ਜੀ ਵਾਹ ਬੱਤ ਇਮਾਨਦਾਰੀ ਨਾਲ ਸੇਵਾ ਕੀਤੀ ਹੈ ਹੱਕ ਸੱਚ ਦੇ ਨਾਲ ਟਿੰਕੂ ਖੜਦਾ ਹੈ ਹਾਂ ਤੁਸੀਂ ਕਦੇ ਜਿਹੜੇ ਅਸਲੀ ਭਗਤ ਹੋ ਜੀ ਜ਼ਿੰਦਗੀ 'ਚ ਕਦੇ ਇਹੋ ਜਿਹਾ ਕੰਮ ਨਹੀਂ ਕੀਤਾ ਵੀ ਦੇਖੋ ਜਿਹੜਾ ਇਹ ਪੈਸਾ ਹੁੰਦਾ ਲੋਕਾਂ ਦੇ ਦੁੱਖਾਂ ਦਾ ਪੈਸਾ ਹੈ ਓਏ ਹੋਏ ਹੋਏ ਤੇ ਪੈਸਾ ਨਾਲ ਨਹੀਂ ਜਾਣਾ ਇੱਥੇ ਹੀ ਰਹਿ ਜਾਣਾ ਮੈਂ ਲੋਕਾਂ ਦੇ ਐ ਦੁੱਖਾਂ ਦਾ ਪੈਸਾ ਲੈ ਕੇ ਤੇ ਆਪਦੇ ਜਵਾਕਾਂ ਵਾਸਤੇ ਰੋਟੀ ਨਹੀਂ ਲਿਜਾ ਸਕਦਾ ਨਿਗੇ ਭਰਾ ਇੱਕ ਗੱਲ ਹੈ ਜੀ ਜੇ ਸਾਰੇ ਤੁਹਾਡੇ ਵਰਗੇ ਹੋ ਜਨ ਤਾਂ ਯਾਰ ਸਤਜੋਗੀ ਆ ਜੇ ਦੁਆਰਾ ਨਹੀਂ ਵੀਗੇ ਮਿਗੇ ਨਿੱਕੇ ਨਿੱਕੇ ਬੱਚੇ ਆ ਵੀਗੇ ਠੀਕ ਹੈ ਮਿਗੀਆਂ ਹੁਣ ਵੀ ਮਿਗਾ ਅੱਖਾਂ ਭਗਦੀਆਂ ਇਹ ਗੱਲ ਸੁਣ ਕੇ ਭਾਈ ਮੈਂ ਤੁਹਾਡੇ ਤੋਂ 5-10 ਹਜ਼ਾਰ ਲੈ ਕੇ ਜਾਊਗਾ ਨਾਦ ਕੇ ਜ਼ਮੀਰ ਜਾਗਦੀ ਐ ਟਿੰਕੂ ਦੀ ਜ਼ਮੀਰ ਮਰੀ ਨਹੀਂ ਹਜੇ ਤੱਕ ਆਏ ਹਾਏ ਹਾਏ ਠੀਕ ਹੈ ਨਾ ਮੇਰੇ ਭਰਾ ਜਿੱਦੇ ਜ਼ਮੀਰ ਮਰ ਗਈ ਨਾ ਉਹਦੇ ਟਿੰਕੂ ਤੁਹਾਡੇ ਕੋਲੇ ਆ ਜਾਊਗਾ ਕਿਆ ਬਾਤ ਹੈ ਨਾ ਮੇਰੇ ਭਰਾ ਕਦੇ ਵੀ ਨਹੀਂ ਬੇਈਮਾਨੀ ਕਰਨੀ ਠੱਗੀ ਠੋਗੀ ਜ਼ਿੰਦਗੀ ਚ ਨਹੀਂ ਲਿਆਉਣੀ ਜੇ 8-8 ਸਾਲ ਨਿਕਲ ਗਏ ਨਾ ਭਾਈ ਇਹ ਕਿਸੇ ਗਲਤੋ ਹੀ ਨਿਕਲੇ ਐਵੇਂ ਨਹੀਂ ਨਿਕਲੇ ਇਹ ਟੋਫੀਆਂ ਨਾ ਟੋਫੀਆਂ ਟੌਫੀਆਂ ਬਾਲਾ ਜੀ ਮਾਗਾਜ ਖਵਾਵੇ ਉਹ ਖਾਵਾਂਗੇ ਆਪਾਂ ਹਾਏ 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 ਚੱਲ ਆਸ ਬਗਬಾಗ್ ਤੋਂ ਟੌਫੀਆਂ ਲੈ ਕੇ ਆਵਾਂਗੇ ਉਹ ਟੌਫੀ ਖਾਵਾਂਗੇ ਪਰ ਭਾਈ ਜਿਹੜੀ ਬਾਲਾ ਜੀ ਦੇ ਆਪਣੇ ਸਾਥੀ ਸਾਟੂ ਸ਼ਾਮ ਜਾਣੇ ਨਾ ਭਾਜੀ ਜਿਹੜੀ ਵਿਗੇ ਥੋੜੀ ਟੌਫੀ ਹੈ ਨਾ ਵਿਗੇ ਉਹ ਮੈਂ ਨਹੀਂ ਖਾ ਸਕਦਾ ਜੀ ਤੁਸੀਂ ਮੈਨੂੰ ਕਦੇ ਤੁਸੀਂ ਤਾਂ ਮੈਨੂੰ 5 ਹਜ਼ਾਰ ਕਿਹਾ ਨਾ ਤੁਸੀਂ ਮੈਨੂੰ ਕਦੇ 5 ਕਰੋੜ ਵੀ ਕਹਿੰਦੇ ਨਾ ਤੇ ਮੈਂ ਉਹ ਵੀ ਨਕਾਕ ਦੇਣਾ ਸੀ ਜੱੜ ਗਏ ਇਹਦਾ ਇਹਦਾ ਕਾਰਨ ਭਾਜੀ ਮਤਲਬ ਵੀ ਸ਼ੁਰੂ ਤੋਂ ਹੀ ਤੁਸੀਂ ਮਤਲਬ ਇਸ ਤਰ੍ਹਾਂ ਮਤਲਬ ਫੀਲ ਸ਼ੁਰੂ ਤੋਂ ਹਾਂਜੀ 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 ਵੀ ਗਏ ਵੇ ਟਿੰਕੂ ਨੇ ਤੁਸੀਂ ਕਦੇ ਕਹਿ ਕੇ ਵੇਖਦੇ ਨਾ ਬਾਈ ਤੂੰ ਲੱਖ ਲੈ ਲੈ 2 ਲੱਖ ਲੈ ਲੈ 5 ਲੱਖ ਲੈ ਲੈ ਤੇ ਮੈਂ ਉਹ ਵੀ ਤੁਹਾਡਾ ਨਕਾਕ ਦੇਣਾ ਸੀ ਵੇ ਨਹੀਂ ਵੇ ਮੇਰੀ ਗੱਲ ਸੁਣੋ ਭਾਜੀ ਮੈਨੂੰ ਨੌਲੇਜ ਦਿਓ ਇਹ ਸਿੱਖਣ ਵਾਲੀ ਗੱਲ ਆ ਤੁਹਾਡੇ ਕੋਲ ਬਹੁਤ ਹੀ ਮਤਲਬ ਪ੍ਰਭਾਵਿਤ ਹੋਇਆ ਇਹ ਸ਼ੁਰੂ ਤੋਂ ਭਗਤੀ ਜਿਉਂ ਤਾਂ ਕਰਤੀ ਬਿਲਕੁਲ ਨਹੀਂ ਦੇਖੋ ਲੋਕਾਂ ਦੇ ਦੁੱਖਾਂ ਦੇ ਵਿੱਚ ਰਹਿੰਦੇ ਆ ਅੱਛਾ ਲੋਕਾਂ ਦੇ ਦੁੱਖ ਬਹੁਤ ਆ ਓਕੇ ਠੀਕ ਹੈ ਨਾ ਵੀਰੇ ਪ੍ਰਮਾਤਵਾ ਸਾਖਸ਼ਤ ਹੈਗਾ ਤੇ ਉਹ ਵੇਖਦਾ ਪਿਆ ਓਏ ਓਏ ਓਂਡੀਆਂ ਅੱਖਾਂ ਸਿੱਧੀਆਂ ਆ ਸਾਡੇ ਤੇ ਜੇ ਇੱਕ ਮੈਸੇਜ ਭਾਂਤੇ ਨਾ ਵੀਰੇ ਜਿੰਨੇ ਮਗਜੀ ਪਈਏ ਇਕੱਠੇ ਕਰ ਲਈਏ ਅਸੀਂ ਇਹ ਕਰਨੇ ਹੁਣ ਤਾਂ ਹਾਂ ਪਗੋ ਜੇ ਅਸੀਂ ਇਕੱਠੇ ਕਰਦੇ ਆ ਨਾ ਵੀਰੇ ਉਹ ਲੋਕਾਂ ਦੇ ਇਲਾਜ ਤੇ ਹੀ ਲਾਉਣੇ ਆ ਇਹ ਵੀ ਤੈਨੂੰ ਮੈਂ ਅੱਜ ਜਵਾਨ ਕਰਦਾ ਜੇ ਤੂੰ ਇੱਕ ਰੁਪਿਆ ਨਹੀਂ ਲੈਂਦਾ ਤਾਂ ਤੇਰੇ ਜਿੰਨੇ ਗਰੀਬ ਕੋਈ ਪੇਸ਼ੈਂਟ ਆਊਗਾ ਵੀਰੇ ਅਸੀਂ ਭਾਂਦੇ ਆਈਸ਼ਮਾਨਤੀ ਕਰਨ ਦੀ ਕੋਸ਼ਿਸ਼ ਕਰਾਂਗੇ ਫਿਰ ਨਹੀਂ ਨਹੀਂ ਵੀ ਸਕੋਦੀ ਤੁਸੀਂ ਤਾਂ ਮੈਨੂੰ ਇਹ ਕਹੋ ਟਿੰਕੂ ਪੇਸ਼ੈਂਟ ਭੇਜ ਜਿਹੜੇ ਪੇਸ਼ੈਂਟ ਭੇਜੇਗਾ ਫ੍ਰੀ ਇਲਾਜ ਕਰਾਂਗੇ ਵੀਰੇ ਫਿਰ ਤਾਂ ਮੈਂ ਜੁੜ ਜਾਊਂਗਾ ਕਰਾਂਗੇ ਵੀਰੇ ਕਰਾਂਗੇ ਯਾਰ ਜੇ ਮੈਨੂੰ ਟੌਫੀਆਂ ਦੀ ਗੱਲ ਆਜੂਗੀ ਵੀਰੇ ਫਿਰ ਮੈਂ ਮਾਫੀ ਚਾਹਣਾ ਮੈਂ ਉਸ ਹਸਪੀਟਲ 'ਚ ਹੀ ਨਹੀਂ ਵੱੜਦਾ ਜਿਹੜਾ ਬੰਦਾ ਮੈਨੂੰ ਟੌਫੀਆਂ ਦਿੰਦਾ ਗਲਤ ਤਾਂ ਸੋਚ